ਸੋ ਅੱਜ rajawarring ਪ੍ਰਧਾਨ ਨੇ ਜੋ ਉਹ ਨਾਲ ਵਿਖਾਈ ਦਿੱਤੇ, ਚਰਨਜੀਤ ਚੰਨੀ, ਰਾਣਾ ਗੁਰਜੀਤ ਤੇ ਕਈ ਲੀਡਰ ਉੱਥੇ ਪਹੁੰਚੇ ਹੋਏ ਸਨ, ਜਿਨ੍ਹਾਂ 'ਚ ਬਘੇਲ ਵੀ ਸ਼ਾਮਿਲ ਸੀ। ਕਿਵੇਂ ਦੇਖਦੇ ਹੋ ਇਸ ਨੂੰ ਕਿ ਜਿਹੜੀ ਇਕਜੁੱਟਤਾ ਹੋਈ ਹੈ, ਇਹ ਕਿਤੇ ਨਾ ਕਿਤੇ congress ਨੂੰ ਫਾਇਦਾ ਕਰਵਾ ਸਕਦੀ ਹੈ?
ਨੂੰ ਲੈ ਕੇ ਪੰਜਾਬ ਦੀ ਰਾਜਨੀਤੀ ਨਵੇਂ ਸਿਰੇ ਤੋਂ ਉਬਾਲਾ ਖਾਣ ਲੱਗੀ ਹੈ। ਇਸ ਉਬਾਲੇ ਚੋਂ ਕੌਣ ਬਾਹਰ ਨਿਕਲੇਗਾ? ਮੁਕਾਬਲਾ ਸਪਸ਼ਟ ਹੈ, ਸਿੱਧਾ ਮੁਕਾਬਲਾ।
ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਮਨਾਈ ਗਈ, ਵੱਡੇ ਪੱਧਰ ਦੇ ਉੱਪਰ ਸੰਗਤ ਹੈ ਜਿਹੜੀ ਹੈ ਸਿੱਧੂ ਨੂੰ ਚਾਹਣ ਵਾਲੇ ਨੇ ਉਹ ਪਹੁੰਚੇ, ਜਿੱਥੇ ਉਹਨਾਂ ਦੀ ਮਾਤਾ ਨੇ ਜਿਹੜੇ ਉਹ ਕਾਫੀ ਭਾਵੁਕ ਨਜ਼ਰ ਆਏ।
ਔਰ ਇਹ ਗੱਲ ਜਿਹੜੀ ਦਿਲਚਸਪ ਹੈ, ਦੇਖੋ ਸਿੱਧੂ ਮੂਸੇਵਾਲਾ ਤਾਂ ਦੁਨੀਆ ਤੋਂ ਚਲੇ ਗਏ, ਪਰ ਕਹਿੰਦੇ ਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਇਸ ਇੰਡਸਟਰੀ 'ਚ ਉਹਨਾਂ ਦੇ ਨਾਂ ਤੇ ਕਿੰਨਾ ਕੁ ਚੱਲ ਰਿਹਾ ਹੈ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ।
ਇਹ ਸਿਰਫ ਜੁਆਇਨਿੰਗ ਨਹੀਂ ਹੈ, ਉਹਨਾਂ ਨੂੰ ਉੱਥੋਂ ਦੀ ਇੰਚਾਰਜਸ਼ਿਪ ਵੀ ਦਿੱਤੀ ਜਾਂਦੀ ਹੈ। ਕਹਿੰਦੇ ਹੁਣ ਦਫ਼ਤਰ ਖੋਲ੍ਹਣਗੇ, ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ। ਕਿਵੇਂ ਦੇਖਦੇ ਹੋ ਸਥਿਤੀ ਨੂੰ ਕਿ ਇਹ ਜਿਹੜੀ ਜਲੰਧਰ ਸੈਂਟਰ ਦੀ ਸੀਟ ਹੈ, ਇਹ ਕੋਈ ਵਲ ਵਿਖਾ ਸਕਦੀ ਹੈ?
ਕੀ ਜਲੰਧਰ ਕੇਂਦਰ ਦੀ ਚੋਣ ਹੋ ਪਾਏਗੀ? ਜੇ ਚੋਣ ਵੀ ਹੋਏਗੀ ਤਾਂ ਬਿਲਕੁਲ ਨਜ਼ਦੀਕ ਜਾ ਕੇ, ਚੋਣਾਂ ਦੇ ਨਜ਼ਦੀਕ ਹੋਏਗੀ। ਚੋਣ ਕਮਿਸ਼ਨ ਤੇ ਨਿਰਭਰ ਕਰਦਾ ਕਿ ਅਗਰ ਸਮਾਂ ਨੇੜੇ ਆ ਜਾਂਦਾ ਤਾਂ ਚੋਣਾਂ ਦੇ ਨਾਲ ਹੀ ਚੋਣ ਵੀ ਹੋਏਗੀ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਹੁਣ ਤੱਕ ਕੋਈ ਵੱਡਾ ਚਿਹਰਾ ਲੁਧਿਆਣਾ ਦੇ ਲਈ ਵੀ ਨਹੀਂ ਆਇਆ, ਤਾਂ ਇਹ ਵੀ ਹੋ ਸਕਦਾ ਕਿ ਲੁਧਿਆਣਾ ਪਹੁੰਚਣ, ਹਜੇ ਕੋਈ ਸ਼ਡਿਊਲ ਤੈਅ ਨਹੀਂ ਹੋਇਆ। ਕਿਵੇਂ ਦੇਖਦੇ ਹੋ ਇਸ ਨੂੰ ਕਿ rahulgandhi ਨੇ ਕਮਾਂਡ ਹੈ ਜਿਹੜੀ ਲਗਾਤਾਰ ਕਮਾਨ ਸਾਂਭੀ ਹੋਈ ਹੈ?
ਦੇਖੋ, congress ਦੇ ਯੁਵਾ ਨੇਤਾ rahulgandhi, ਹਾਲਾਂਕਿ ਬਹੁਤ ਵੱਡਾ ਉਹਨਾਂ ਦੇ ਉੱਤੇ ਆਪਾਂ ਕਹੀਏ ਹਮਲਾ ਕਹਿ ਲਈਏ ਜਾਂ ਵਿਰੋਧ ਕਹਿ ਲਈਏ ਭਾਜਪਾ ਵੱਲੋਂ, ਲਗਾਤਾਰ ਭਾਜਪਾ ਕੋਈ ਮੌਕਾ ਹੱਥੋਂ ਜਾਣ ਨਹੀਂ ਦਿੰਦੀ।
ਸੀਵਰੇਜ ਪਾਈਪਲਾਈਨ ਨੂੰ ਲੈ ਕੇ ਵਿਰੋਧ ਕਰ ਰਹੇ ਸਨ ਤੇ ਨਾਲ ਨਾਲ ਗੱਲ ਹੈ ਜਿਹੜੀ ਉਹ ਐਮਐਸਪੀ ਦੀ ਵੀ ਕਰਾਂਗੇ, ਕਿਉਂਕਿ ਥੋੜਾ ਜਿਹਾ ਵਾਧਾ ਜਿਹੜਾ ਉਹ ਐਮਐਸਪੀ ਦੇ ਵਿੱਚ ਕੀਤਾ ਗਿਆ ਹੈ ਝੋਨੇ ਦੀ ਫਸਲ ਨੂੰ ਲੈ ਕੇ।
ਔਰ ਜਿਹੜੇ ਕਿਸਾਨ ਆਗੂ ਉਹਨਾਂ ਨੂੰ ਤੱਥਾਂ ਨਾਲ ਗੱਲ ਕੀਤੀ ਜਾ ਰਹੀ ਹੈ। ਕਹਿੰਦੇ ਪਿਛਲੇ ਕਈ ਸਾਲਾਂ ਦੀ ਗੱਲ ਕਰੀਏ ਤਾਂ ਕਦੇ ਵੀ 100 ਰੁਪਏ ਤੋਂ ਉੱਪਰ ਝੋਨੇ ਦੀ ਕੀਮਤ ਵਾਧਾ ਹੋਇਆ ਹੀ ਨਹੀਂ। ਕਿਸਾਨ ਆਗੂ ਜੇ ਆਪਾਂ ਸਾਲਾਂ ਦਾ ਜ਼ਿਕਰ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੀ। ਇੱਕ ਵਾਰ ਫਿਰ ਤੋਂ ਬਾਕੀ ਸਾਰੇ ਮਸਲੇ ਠੰਡੇ ਪੈਂਦੇ ਵਿਖਾਈ ਦੇ ਰਹੇ ਨੇ, ਕਿਉਂਕਿ ਲੁਧਿਆਣਾ ਦੀ ਚੋਣ ਦਾ ਜੋ ਮੁੱਦਾ ਹੈ ਉਹ ਜ਼ਿਆਦਾ ਗਰਮ ਹੋ ਚੁੱਕਿਆ ਹੈ। ਤਾਂ ਅਜਿਹੇ ਦੇ ਵਿੱਚ ਪਾਰਟੀਆਂ ਮੈਦਾਨ 'ਚ ਨੇ, ਹਾਲਾਂਕਿ bjp ਦੀ ਉਡੀਕ ਲਗਾਤਾਰ ਕੀਤੀ ਜਾ ਰਹੀ ਹੈ, ਪਰ ਗੱਲ ਕਰੀਏ ਤਾਂ ਅੱਜ congress ਦਾ ਇੱਕ ਬਾਕਮਾਲ ਚਿਹਰਾ ਜਿਹੜਾ ਉਹ ਸਾਹਮਣੇ ਆਇਆ, ਜਿੱਥੇ ਉਹਨਾਂ ਨੇ ਨਾਮਜ਼ਦਗੀ ਪੱਤਰ ਹੈ ਜਿਹੜੇ ਵੱਡੇ ਲੀਡਰ ਭਰਨ ਦੇ ਲਈ ਪਹੁੰਚੇ ਭਾਰਤ ਭੂਸ਼ਣ ਆਸ਼ੂ ਦੇ। ਸਥਿਤੀ ਕਿਸ ਤਰ੍ਹਾਂ ਦੀ ਰਹੀ, ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਬੜਾ ਮਿਹਰਬਾਨੀ, ਧੰਨਵਾਦ। ਇਦਾਂ ਹੀ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕਰ ਰਹੇ ਹਾਂ ਕਿ ਅੱਜ ਭਾਰਤ ਭੂਸ਼ਣ ਆਸ਼ੂ ਹੁਣਾਂ ਨੇ ਆਪਦੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ, ਪਰ ਇੱਥੇ ਇੱਕ ਏਕੇ ਦੀ ਤਸਵੀਰ ਹੈ ਜਿਹੜੀ ਉਹ ਅੱਜ ਜ਼ਰੂਰ ਵੇਖਣ ਨੂੰ ਮਿਲੀ। ਹਾਲਾਂਕਿ ਪਿਛਲੇ ਲੰਬੇ ਸਮੇਂ ਤੋਂ ਭੂਪੇਸ਼ ਬਘੇਲ ਇਸ ਲਈ ਕੋਸ਼ਿਸ਼ ਕਰ ਰਹੇ ਨੇ। ਸੋ ਅੱਜ rajawarring ਪ੍ਰਧਾਨ ਨੇ ਜੋ ਉਹ ਨਾਲ ਵਿਖਾਈ ਦਿੱਤੇ, ਚਰਨਜੀਤ ਚੰਨੀ, ਰਾਣਾ ਗੁਰਜੀਤ ਤੇ ਕਈ ਲੀਡਰ ਉੱਥੇ ਪਹੁੰਚੇ ਹੋਏ ਸਨ, ਜਿਨ੍ਹਾਂ 'ਚ ਬਘੇਲ ਵੀ ਸ਼ਾਮਿਲ ਸੀ। ਕਿਵੇਂ ਦੇਖਦੇ ਹੋ ਇਸ ਨੂੰ ਕਿ ਜਿਹੜੀ ਇਕਜੁੱਟਤਾ ਹੋਈ ਹੈ, ਇਹ ਕਿਤੇ ਨਾ ਕਿਤੇ congress ਨੂੰ ਫਾਇਦਾ ਕਰਵਾ ਸਕਦੀ ਹੈ?
ਬਿਲਕੁਲ, ਇਹ ਪਹਿਲੀ ਗੱਲ ਤਾਂ ਕਿਹਾ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਹੁਣ ਲੁਧਿਆਣਾ ਕੇਂਦਰੀ ਦੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੈ, ਉਹਨੂੰ ਲੈ ਕੇ ਪੰਜਾਬ ਦੀ ਰਾਜਨੀਤੀ ਨਵੇਂ ਸਿਰੇ ਤੋਂ ਉਬਾਲਾ ਖਾਣ ਲੱਗੀ ਹੈ। ਇਸ ਉਬਾਲੇ ਚੋਂ ਕੌਣ ਬਾਹਰ ਨਿਕਲੇਗਾ? ਮੁਕਾਬਲਾ ਸਪਸ਼ਟ ਹੈ, ਸਿੱਧਾ ਮੁਕਾਬਲਾ ਹੈ। aamadmiparty ਤੇ ਉਹਨਾਂ ਕੋਲ ਪਹਿਲਾਂ ਸੀਟ ਰਹੀ ਹੈ, ਉਹਨਾਂ ਦੇ ਹੁਣ ਉਮੀਦਵਾਰ ਹੈ। ਉਮੀਦਵਾਰ ਵੀ ਉਹਨੇ ਰਾਜ ਸਭਾ ਦਾ ਜਿਹੜਾ ਉਹਨਾਂ ਮੈਂਬਰ ਆ ਉਹਨੂੰ ਲਿਆ ਕੇ ਖੜਾ ਕੀਤਾ ਹੈ। ਸੰਜੀਦਗੀ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਇਸੇ ਗੱਲ ਤੋਂ। ਅਰੋੜਾ ਉਹਨਾਂ ਦੇ ਮੈਂਬਰ ਨੇ, ਹੁਣ ਇਸ ਵੇਲੇ ਉਮੀਦਵਾਰ ਨੇ ਵਿਧਾਨ ਸਭਾ ਦੇ ਲਈ। ਤੇ ਦੂਜੇ ਪਾਸੇ ਆਪਾਂ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਅੱਜ ਨਾਮਜ਼ਦਗੀ ਪੱਤਰ ਜਦੋਂ ਦਾਖਲ ਕੀਤੇ ਆ ਤਾਂ ਉਸ ਵੇਲੇ ਜਿਹੜਾ ਪਹਿਲਾਂ ਆਪਾਂ ਮੀਡੀਆ ਵਾਲੇ ਵੀ, ਪੋਲੀਟੀਕਲ ਪਾਰਟੀਆਂ ਵੀ ਇਹ ਕਹਿ ਰਹੀਆਂ ਸੀ ਕਿ congress ਦਾ ਏਕਤਾ ਨਹੀਂ ਹੈ, congress ਇਕੱਠੀ ਨਹੀਂ ਹੈ। ਕੋਈ ਕਹਿੰਦਾ ਸੀ rajawarring ਦੇ ਪੋਸਟਰ ਨਹੀਂ, ਕੋਈ ਕਹਿੰਦਾ partapbajwa ਨਹੀਂ ਆਇਆ। ਉਹ ਜੀ ਅੱਜ ਹੁਣ partapbajwa ਵੀ ਉੱਥੇ ਸੀ ਤੇ rajawarring ਵੀ ਉੱਥੇ ਸੀ ਤੇ ਰਾਣਾ ਗੁਰਜੀਤ, ਸਾਰੇ ਰਾਣੇ ਉੱਥੇ ਸੀ ਤੇ ਸਾਰੇ ਰਾਜੇ ਉੱਥੇ ਸੀ। ਜਦੋਂ ਸਾਰੇ ਰਾਣੇ ਤੇ ਸਾਰੇ ਰਾਜੇ ਭਾਰਤ ਭੂਸ਼ਣ ਆਸ਼ੂ ਦੀ ਜਿਹੜੀ ਮੁਹਿੰਮ 'ਚ ਇਕੱਠੇ ਹੋ ਜਾਣ ਤਾਂ ਘੱਟੋ ਘੱਟ ਏਕਤਾ ਦੀ ਗੱਲ ਤਾਂ ਕਹੀ ਜਾ ਹੀ ਸਕਦੀ ਆ। ਹਾਂ, ਇੱਕ ਰਾਜਾ ਜ਼ਰੂਰ ਨਹੀਂ ਆਏਗਾ, ਉਹ ਆ ਮਹਾਰਾਜਾ ਅਮਰਿੰਦਰ ਸਿੰਘ। ਉਹ ਪਾਰਟੀ ਛੱਡ ਕੇ ਭਾਜਪਾ ਚਲੇ ਗਏ ਆ। ਉਹ ਮਹਾਰਾਜਾ ਸਾਹਿਬ ਤਾਂ ਕਿਸੇ ਦੂਜੇ ਪਾਸੇ ਨਜ਼ਰ ਆਉਣਗੇ, ਪਰ congress ਦੇ ਰਾਜੇ ਤੇ ਰਾਣੇ ਸਾਰੇ ਅੱਜ ਇੱਕ ਜਗ੍ਹਾ ਤੇ ਨਜ਼ਰ ਆਏ। ਸੋ ਇੱਕ ਤਾਂ ਏਕੇ ਦਾ ਸੁਨੇਹਾ ਦਿੱਤਾ। ਦੂਜਾ ਇਹ ਵੀ ਹੈ, ਜੇ ਆਪਾਂ ਪਿਛਲੀ ਵਿਧਾਨ ਸਭਾ ਦੀ ਗੱਲ ਕਰੀਏ 22 ਦੇ ਵਿੱਚ, ਤਾਂ ਉਦੋਂ ਜਿਹੜੀ ਮੁੱਖ ਟੱਕਰ ਰਹੀ ਸੀ ਆਪ ਤੇ congress, ਉਦੋਂ ਵੀ ਭਾਰਤ ਭੂਸ਼ਣ ਹੀ ਜਿਹੜੇ ਆਸ਼ੂ ਜਿਹੜੇ ਉਮੀਦਵਾਰ ਸੀ, ਤਾਂ ਤਕਰੀਬਨ 7-8 ਹਜ਼ਾਰ ਵੋਟਾਂ ਦੇ ਫਰਕ ਨਾਲ ਇਹ ਹਾਰ ਗਏ ਸੀ। ਆਪ ਵਾਲੇ ਨੂੰ ਜਿਹੜਾ 40,000 ਦੇ ਜਿਹੜਾ ਵੱਧ ਵੋਟਾਂ ਦੇ ਨਾਲ ਜੇ ਆਪਾਂ ਕਹੀਏ ਤਾਂ ਇਹਨਾਂ ਨੂੰ ਜਿਹੜੀਆਂ 37,000 ਤੋਂ ਜਾਣੀ 5-7 ਹਜ਼ਾਰ ਵੋਟਾਂ ਦਾ ਫਰਕ ਸੀ। ਇਹ ਗਿਣਤੀ ਦਰਜਾ ਬਦਰਜਾ ਘਟਦੀ ਘਟਦੀ ਜਿਹੜੀ ਹੈਗੀ ਹੈ, ਜੇ ਆਪਾਂ ਭਾਜਪਾ ਦੀ ਗੱਲ ਕਰੀਏ ਤਾਂ 6-7 ਹਜ਼ਾਰ ਵੋਟਾਂ ਉਹ ਆਸ਼ੂ ਨਾਲੋਂ ਘੱਟ ਸੀ। ਹਾਂ, ਜੇ ਕਿਸੇ ਦੀ ਗਿਣਤੀ ਨਹੀਂ ਕਰ ਸਕਦੇ ਤਾਂ ਉਹ akalidal. Akalidal ਦੇ ਸਾਰੇ ਖਾਤੇ 'ਚ 10,000 ਵੋਟਾਂ ਪਈਆਂ। 10,000 ਵੋਟਾਂ 'ਚ ਹੁਣ ਕਿੰਨੀਆਂ ਸਿਫਰਾਂ ਨਾਲ ਲਾ ਕੇ ਅੱਗੇ akalidal ਜਾ ਸਕਦਾ ਹੈ, ਇਹ ਤਾਂ akalidal ਹੀ ਦੱਸੇਗਾ। ਪਰ ਅੰਦਾਜ਼ਾ ਇਹ ਹੈ ਕਿ ਜਿਹੜੀ ਸਥਿਤੀ ਸਾਹਮਣੇ ਉੱਭਰ ਕੇ ਸਾਹਮਣੇ ਆ ਰਹੀ ਹੈ, ਪਿਛਲੀ ਚੋਣ 'ਚ ਮੁੱਖ ਮੁਕਾਬਲਾ ਆਪ ਤੇ congress, ਆਪ 7-8, 10 ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤ ਗਈ, congress ਰਹੀ ਦੂਜੇ ਨੰਬਰ ਤੇ। ਹੁਣ congress ਫੇਰ ਹੰਭਲਾ ਮਾਰ ਰਹੀ ਹੈ। congress ਇਹ ਦਾਅਵਾ ਕਰੇ ਕਿ ਦੇਖੋ, ਥੋੜਾ ਹੁੰਦਾ ਵੀ ਇਸ ਗੱਲ ਦਾ ਕਿ ਪਾਰਲੀਮੈਂਟ ਮੈਂਬਰ ਸੀਟ ਉਹਨਾਂ ਦੀ ਲੁਧਿਆਣਾ ਜਿੱਤ ਗਏ ਉੱਥੋਂ, ਇਸ ਕਰਕੇ ਉਹਨਾਂ ਦਾ ਹੱਕ ਬਣਦਾ ਜੇ। ਪਰ ਆਪਾਂ ਪਾਰਟੀਕੂਲਰ ਸੀਟ ਦਾ ਜ਼ਿਕਰ ਕਰ ਰਹੇ ਹਾਂ, ਜੇ ਇਸੇ ਸੀਟ ਦੀ ਗੱਲ ਕਰੀਏ ਤਾਂ ਇਸੇ ਸੀਟ ਤੋਂ congress ਦੀਆਂ ਸੀਟਾਂ ਜਿਹੜੀਆਂ ਗਈਆਂ, congress ਦੀਆਂ ਵੋਟਾਂ ਪਾਰਲੀਮੈਂਟ ਦੀ ਇਲੈਕਸ਼ਨ 'ਚ ਵਧੀਆਂ ਨਹੀਂ ਗਈਆਂ, ਬਲਕਿ ਥੋੜ੍ਹੀਆਂ ਬਹੁਤੀਆਂ ਵੋਟਾਂ ਵਧੀਆਂ ਤਾਂ ਭਾਜਪਾ ਦੀਆਂ ਜ਼ਰੂਰ ਵਧੀਆਂ, congress ਦੀ ਵੋਟ ਨਹੀਂ ਵਧੀ ਇੱਥੋਂ।
ਜੀ।
congress ਨੂੰ ਪਹਿਲਾਂ ਜਿੰਨੀਆਂ ਕੁ ਮਿਲੀਆਂ ਸੀ ਵਿਧਾਨ ਸਭਾ ਵੇਲੇ, ਉਨੀਆਂ ਕੁ ਪਾਰਲੀਮੈਂਟ ਵੇਲੇ ਮਿਲੀਆਂ। ਓਵਰਆਲ ਰਲਾ ਮਿਲਾ ਕੇ ਪਿੰਡਾਂ 'ਚੋਂ ਵੋਟਾਂ ਵਧੀਆਂ ਜ਼ਰੂਰ, ਪਾਰਲੀਮੈਂਟ ਮੈਂਬਰ ਜਿੱਤ ਗਿਆ rajawarring, ਪਰ ਸ਼ਹਿਰ 'ਚ ਇਸ ਸੀਟ ਤੋਂ ਜਿੰਨੀਆਂ congress ਦੀਆਂ ਪਹਿਲੀਆਂ ਵੋਟਾਂ ਸੀ, ਉਨੀਆਂ ਕੁ ਹੁਣ ਰਹੀਆਂ। ਹੁਣ ਰਹੀ ਗੱਲ, ਆਪਾਂ ਜੇ ਗੱਲ ਕਰਦੇ ਹਾਂ ਭਾਜਪਾ ਦੀ, ਭਾਜਪਾ ਦਾ ਉਮੀਦਵਾਰ ਜਿਹੜਾ ਹੈਗਾ, ਜੋ ਵੀ ਉਮੀਦਵਾਰ ਆਏਗਾ, ਪਹਿਲੀ ਗੱਲ ਤਾਂ ਇਹ ਹੈ ਕਿ ਮੁਕਾਬਲੇ 'ਚ ਆ ਪਾਰਟੀ, ਪਿਛਲਾ ਜਿਹੜਾ ਦੂਜੇ ਨੰਬਰ ਤੇ ਆਇਆ ਸੀ ਤੋਂ 5-7 ਹਜ਼ਾਰ ਵੋਟਾਂ ਨਾਲ ਫਰਕ ਸੀ। ਤੇ ਹੁਣ ਇਸ ਕਰਕੇ ਵੀ ਹੈ ਕਿਉਂਕਿ ਇੱਕ ਤਾਂ ਉਪ ਚੋਣ ਹੈ, ਦੂਜਾ ਜਿਵੇਂ ਆਪਾਂ ਕਹਿੰਦੇ ਕਿ ਕਾਰੋਬਾਰੀਆਂ ਦਾ ਸ਼ਹਿਰ ਹੈ, ਜਿਹੜਾ ਰੂਲਿੰਗ ਗਰੁੱਪ ਹੁੰਦਾ ਉਹਦੇ ਕਈ ਗੱਲਾਂ ਹੱਕ 'ਚ, ਕਈ ਗੱਲਾਂ ਖਿਲਾਫ ਵੀ ਹੁੰਦੀਆਂ। ਸੋ ਭਾਜਪਾ ਵੀ ਕਾਫੀ ਉਮੀਦਵਾਰ ਨਾਲ ਮੈਦਾਨ 'ਚ ਉਤਰ ਰਹੀ ਹੈ। akalidal ਨੇ ਆਪਣਾ ਉਮੀਦਵਾਰ ਜ਼ਰੂਰ ਮੈਦਾਨ 'ਚ ਉਤਾਰਿਆ, ਪਰ ਕਾਫੀ ਮਿਹਨਤ ਕਰਨੀ ਪਏਗੀ। ਇਸ ਮਿਹਨਤ ਤੋਂ ਬਾਅਦ ਕਿੰਨੀਆਂ ਕੁ ਜਿੱਤ ਦੀਆਂ ਪੌੜੀਆਂ, ਕਿੰਨੇ ਕੁ ਟੰਬੇ ਸਰ ਕਰ ਸਕੇਗਾ akalidal, ਇਹ ਤਾਂ ਲੁਧਿਆਣਾ ਦੇ ਵੋਟਾਂ ਪਾਉਣ ਵਾਲੇ ਜਿਹੜੇ ਲੋਕ ਹੈ ਉਹੀ ਦੱਸਣਗੇ। ਪਰ ਜਿਹੜਾ ਮੁਕਾਬਲਾ ਉੱਭਰ ਕੇ ਸਾਹਮਣੇ ਆ ਰਿਹਾ, ਪਾਰਟੀਆਂ ਚਾਰ ਹੀ ਹੈ, congress, ਆਪ, ਭਾਜਪਾ ਤੇ akalidal. ਮੁੱਖ ਮੁਕਾਬਲਾ ਅੱਜ ਦੀ ਤਰੀਕ 'ਚ ਜੇ ਆਪਾਂ ਗੱਲ ਕਰੀਏ, ਆਪ ਅਤੇ congress ਵਿਚਕਾਰ ਬਣਦਾ ਨਜ਼ਰ ਆ ਰਿਹਾ। ਭਾਜਪਾ ਜਿੱਦਾਂ ਦਾ ਉਮੀਦਵਾਰ ਉਤਾਰਨਗੇ, ਉਹਦੇ ਨਾਲ ਦੇਖਿਆ ਜਾਏਗਾ ਕਿ ਮੁਕਾਬਲਾ ਕਿਸ ਪ੍ਰਸਥਿਤੀ 'ਚ ਬਦਲਦਾ ਜਾਂ ਕਿਹੋ ਜਿਹਾ ਹਾਲਾਤ ਬਣਦੇ ਆ। ਇਹ ਜ਼ਰੂਰ ਹੈ ਕਿ ਆਪ ਵੱਲੋਂ ਜਿੱਦਾਂ ਦੀ ਮਿਹਨਤ ਕੀਤੀ ਜਾ ਰਹੀ ਹੈ, ਮੁੱਖ ਮੰਤਰੀ bhagwantmann, Arvind kejriwal, ਯਾਨੀ ਬਾਕੀ ਅਜੇ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਵੱਡਾ ਚਿਹਰਾ ਕੌਮੀ ਪੱਧਰ ਦਾ ਇਸ ਸੀਟ ਤੇ ਨਹੀਂ ਆਇਆ। ਸਿਰਫ ਆਪ ਵਾਲੇ ਆ, ਜਿੱਥੇ ਅਰਵਿੰਦ kejriwal ਤੇ ਮੁੱਖ ਮੰਤਰੀ bhagwantmann ਕਈ ਗੇੜੇ ਵੀ ਲੁਧਿਆਣਾ ਦੇ ਲਾ ਚੁੱਕੇ ਆ ਇਸ ਸੀਟ ਦੇ ਮੱਦੇਨਜ਼ਰ।
ਜੀ ਬਿਲਕੁਲ। ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਇਹ ਚੋਣਾਂ ਨੇ ਜਿਹੜੀਆਂ ਉਹ ਅਗਲੀਆਂ ਚੋਣਾਂ ਬਾਰੇ ਬਹੁਤ ਕੁਝ ਤੈਅ ਜਿਹੜਾ ਉਹ ਕਰਨਗੀ ਲੁਧਿਆਣਾ ਵਾਲੀ ਚੋਣ, ਪਰ ਅਜਿਹੇ ਦੇ ਵਿੱਚ ਅਗਲੀਆਂ ਚੋਣਾਂ ਬਾਰੇ ਕੁਝ ਵੱਡੇ ਖੁਲਾਸੇ ਹੋ ਗਏ ਨੇ, ਕਿਉਂਕਿ ਸਿੱਧੂ ਮੂਸੇਵਾਲਾ ਦੇ ਜੋ ਪਿਤਾ ਨੇ ਬਲਕੌਰ ਸਿੰਘ, ਉਹਨਾਂ ਨੇ ਕੱਲ੍ਹ ਇਸ ਚੀਜ਼ ਦੀ ਅਨਾਉਂਸਮੈਂਟ ਕੀਤੀ ਕਿ 2027 ਦੇ ਵਿੱਚ ਮੈਂ ਮੈਦਾਨ ਦੇ ਵਿੱਚ ਉਤਰਾਂਗਾ। ਤੇ ਅੱਜ ਉਹਨਾਂ ਦੇ ਪਿੰਡ ਮੂਸੇਵਾਲੇ ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਮਨਾਈ ਗਈ। ਵੱਡੇ ਪੱਧਰ ਦੇ ਉੱਪਰ ਸੰਗਤ ਹੈ ਜਿਹੜੀ ਜਾਂ ਸਿੱਧੂ ਨੂੰ ਚਾਹਣ ਵਾਲੇ ਨੇ ਉਹ ਪਹੁੰਚੇ, ਜਿੱਥੇ ਉਹਨਾਂ ਦੀ ਮਾਤਾ ਨੇ ਜਿਹੜੇ ਉਹ ਕਾਫੀ ਭਾਵੁਕ ਨਜ਼ਰ ਆਏ। ਕਿਵੇਂ ਦੇਖਦੇ ਹੋ ਸਾਰੀ ਸਿਚੁਏਸ਼ਨ ਨੂੰ? ਇੱਕ ਪਾਸੇ ਗਮ ਦਾ ਮਾਹੌਲ ਤੇ ਨਾਲ ਨਾਲ ਸਿਆਸੀ ਮੇਲ ਵੀ ਹੈ।
ਦੇਖੋ, ਬਾਪ ਹੋਣ, ਮਾਵਾਂ ਹੋਣ, ਜਿਨ੍ਹਾਂ ਦਾ ਪੁੱਤ ਚਲਾ ਜਾਵੇ, ਜਵਾਨ ਪੁੱਤ ਚਲਾ ਜਾਵੇ, ਕਿਸੇ ਵੀ ਮਾਂ ਦਾ ਜਵਾਨ ਪੁੱਤ ਚਲਾ ਜਾਵੇ, ਗੱਲ ਕੇਵਲ ਸਿੱਧੂ ਮੂਸੇਵਾਲੇ ਦੀ ਨਹੀਂ, ਉਹਦੀ ਮਾਂ ਤਾਂ ਗਮਗੀਨ ਹੋਏਗੀ ਹੋਏਗੀ। ਉਸਦੀ ਮਾਂ ਦੇ ਲਈ ਇਸ ਤੋਂ ਵੱਡੀ ਬਿਪਤਾ ਕੀ ਹੋ ਸਕਦੀ ਹੈ ਕਿ ਉਹਦੀਆਂ ਅੱਖਾਂ ਦੇ ਸਾਹਮਣੇ ਉਹਦਾ ਪੁੱਤ ਹਮੇਸ਼ਾ ਦੀ ਦੁਨੀਆ ਚੋਂ ਚਲਾ ਜਾਵੇ। ਸਿੱਧੂ ਮੂਸੇਵਾਲਾ, ਉਹਦੀ ਤੀਜੀ ਬਰਸੀ ਹੈ। ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ ਕਿ ਇੰਨੀ ਗਰਮੀ ਦੇ ਬਾਵਜੂਦ ਵੱਡੀ ਗਿਣਤੀ 'ਚ ਖਾਸ ਤੌਰ ਤੇ ਨੌਜਵਾਨ ਜਿਹੜੇ ਹੈਗੇ ਆ, ਉਹਨਾਂ ਦੇ ਸ਼ੁਭ ਚਿੰਤਕ, ਉਹਨਾਂ ਚਾਹਣ ਵਾਲੇ ਉਸ ਬਰਸੀ ਤੇ ਪਹੁੰਚੇ ਹੋਏ ਸੀ। ਕੁਝ ਕਲਾਕਾਰ ਵੀ ਆਏ ਹੋਏ ਸੀ। ਔਰ ਇਹ ਗੱਲ ਜਿਹੜੀ ਦਿਲਚਸਪ ਹੈ, ਦੇਖੋ, ਸਿੱਧੂ ਮੂਸੇਵਾਲਾ ਤਾਂ ਇਸ ਦੁਨੀਆ ਤੋਂ ਚਲੇ ਗਏ ਹੈ, ਪਰ ਕਹਿੰਦੇ ਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਵੀ ਇਸ ਇੰਡਸਟਰੀ 'ਚ ਉਹਨਾਂ ਦੇ ਨਾਂ ਤੇ ਕਿੰਨਾ ਕੁਝ ਚੱਲ ਰਿਹਾ ਨੇ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ। ਈਵਨ ਜਿਹੜਾ ਉਹਨਾਂ ਦਾ ਪਿੰਡ ਹੈ, ਕਹਿੰਦੇ ਉੱਥੇ ਪਿੰਡ ਵੀ ਜਿਸ ਤਰ੍ਹਾਂ ਲੋਕਾਂ ਨੇ ਛੋਟੇ ਛੋਟੇ ਆਪਣੇ ਕਾਰੋਬਾਰ, ਕੰਮ ਧੰਦੇ ਸਿੱਧੂ ਮੂਸੇਵਾਲੇ ਦੇ ਨਾਂ ਤੇ ਚਲਾਏ ਵੀ ਹੈ, ਵੇਚ ਰਹੇ ਹੈ, ਯਾਨੀ ਕਾਫੀ ਲੋਕਾਂ ਨੂੰ ਉਹਨਾਂ ਦਾ ਸਿੱਧੂ ਮੂਸੇਵਾਲੇ ਦੇ ਨਾਂ ਤੇ ਅੱਜ ਵੀ ਉਹਨਾਂ ਦੇ ਪਿੰਡ ਤੋਂ ਰੁਜ਼ਗਾਰ ਜਿਹੜਾ ਮਿਲ ਰਿਹਾ। ਜਿਹੜਾ ਪੋਲੀਟੀਕਲ ਆਪਾਂ ਅਹਿਮ ਜਿਹਦਾ ਜਿਸ ਮੁੱਦੇ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ, ਉਹਨੇ ਇੱਕ ਦਿਨ ਪਹਿਲਾਂ ਐਲਾਨ ਕੀਤਾ ਕਿ ਮੈਂ ਆਪਣੇ ਬੇਟੇ ਦੇ ਨਿਆਂ ਤੇ ਇਨਸਾਫ ਦੇ ਲਈ ਜਿਹੜੀ ਆ ਰਹੀ 27 ਜੀ ਆਏਗੀ, ਦੇਖੋ, ਵਿਧਾਨ ਸਭਾ ਦੀ ਚੋਣ ਤਾਂ ਮੈਂ ਉਹਦਾ ਚੋਣ ਲੜਾਂਗਾ, ਉਮੀਦਵਾਰ ਹੋਵਾਂਗਾ। ਉਹਨਾਂ ਦੇ ਉਮੀਦਵਾਰ ਹੋਣ ਨਾਲ ਘੱਟੋ ਘੱਟ ਮਾਨਸਾ ਹਲਕੇ ਜ਼ਰੂਰ ਪੋਲੀਟੀਕਲ ਤੌਰ ਤੇ ਹਲਚਲ ਮਚ ਗਈ ਹੈ ਕਿ ਬਾਕੀ ਪਾਰਟੀਆਂ ਦਾ ਕੀ ਹੋਏਗਾ ਤੇ ਕੀ ਬਣੇਗਾ। ਇਹ ਠੀਕ ਹੈ ਕਿ ਇਸ ਤੋਂ ਪਹਿਲਾਂ ਸੀਟ ਆਪ ਕੋਲੇ ਹੈ, ਪਰ ਕੀ ਹੁਣ ਸਿੱਧੂ ਮੂਸੇਵਾਲਾ ਦੇ ਪਿਤਾ ਜਿਹੜੇ ਹੈਗੇ ਆ, ਉਹਨਾਂ ਨੂੰ ਮਾਨਸਾ ਦੇ ਲੋਕ ਹੁੰਗਾਰਾ ਭਰਨਗੇ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਹ ਜ਼ਰੂਰ ਹੈ ਕਿ ਭਾਵੁਕ ਰੌ ਦੇ ਨਾਲ ਸਿੱਧੂ ਮੂਸੇਵਾਲੇ ਦੇ ਪਿਤਾ ਬਲਕਾਰ ਸਿੰਘ ਸਿੱਧੂ ਨੇ ਸਾਫ਼ ਤੌਰ ਤੇ ਐਲਾਨ ਕਰ ਦਿੱਤਾ ਕਿ ਮੈਂ, ਹਾਲਾਂਕਿ ਕਿਸੇ ਪੋਲੀਟੀਕਲ ਪਾਰਟੀ ਨੇ ਅਜੇ ਉਹਨਾਂ ਨੂੰ ਥਾਪੜਾ ਸਪਸ਼ਟ ਤੌਰ ਤੇ ਨਹੀਂ ਦਿੱਤਾ, ਉਹਨਾਂ ਨੇ ਕਹਿ ਦਿੱਤਾ ਕਿ ਮੈਂ ਚੋਣ ਲੜਨੀ ਲੜਨੀ ਹੈ, ਮੈਂ ਲੜਾਂਗਾ ਚੋਣ ਮਾਨਸਾ ਤੋਂ।
ਜੀ ਸਿੱਧੂ ਸਾਹਿਬ, ਅੱਗੇ ਗੱਲ ਜਲੰਧਰ ਦੀ ਕਰਾਂਗੇ। ਜਲੰਧਰ ਸੈਂਟਰ ਤੋਂ ਜਿਹੜੇ ਮੌਜੂਦਾ MLA ਨੇ, ਜਾਣਦੇ ਆਪਾਂ ਸਾਰੇ ਕਿ ਪਿਛਲੇ ਦਿਨੀ ਰਮਨ ਅਰੋੜਾ ਦੀ ਗ੍ਰਿਫਤਾਰੀ ਹੋਈ, ਜਿਹੜੀ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਹੋਈ। ਉਸ ਤੋਂ ਬਾਅਦ ਹੁਣ ਸਵਾਲ ਕਈ ਤਰ੍ਹਾਂ ਦੇ ਉੱਠ ਰਹੇ ਨੇ। ਹਾਲਾਂਕਿ ਮੁੱਖ ਮੰਤਰੀ ਕਹਿੰਦੇ ਕਿ ਚਾਹੇ ਸਾਡੇ ਕੋਈ ਘਰ ਦਾ ਹੋਵੇ, ਚਾਹੇ ਘਰੋਂ ਬਾਹਰ ਹੋਵੇ, ਪਰ ਜੇ ਭ੍ਰਿਸ਼ਟਾਚਾਰ ਕੀਤਾ ਤਾਂ ਫਸਣਾ ਸਭ ਨੇ ਹੈ, ਬਖਸ਼ਣਾ ਕਿਸੇ ਨੂੰ ਨਹੀਂ। ਪਰ ਅਜਿਹੇ ਦੇ ਵਿੱਚ ਹੁਣ ਇੱਕ ਐਂਟਰੀ ਹੁੰਦੀ ਹੈ ਨਵੀਂ, ਕਾਰੋਬਾਰੀ ਨਿਤਿਨ ਕੋਹਲੀ, ਜਿਨ੍ਹਾਂ ਨੂੰ ਅੱਜ aamadmiparty ਜੁਆਇਨ ਕਰਾਈ ਜਾਂਦੀ ਹੈ। ਇਹ ਸਿਰਫ ਜੁਆਇਨਿੰਗ ਨਹੀਂ ਹੈ, ਉਹਨਾਂ ਨੂੰ ਉੱਥੋਂ ਦੀ ਇੰਚਾਰਜਸ਼ਿਪ ਵੀ ਦਿੱਤੀ ਜਾਂਦੀ ਹੈ। ਕਹਿੰਦੇ ਹੁਣ ਦਫ਼ਤਰ ਖੋਲਣਗੇ, ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ। ਕਿਵੇਂ ਦੇਖਦੇ ਹੋ ਸਥਿਤੀ ਨੂੰ ਕਿ ਇਹ ਜਿਹੜੀ ਜਲੰਧਰ ਸੈਂਟਰ ਦੀ ਸੀਟ ਹੈ, ਇਹ ਕੋਈ ਵਲ ਵਿੰਗ ਖਾ ਸਕਦੀ ਹੈ?
ਦੇਖੋ, ਪਹਿਲੀ ਗੱਲ ਤਾਂ ਅਜੇ ਰਮਨ ਅਰੋੜਾ ਕਈ ਪੜਾਵਾਂ 'ਚ ਦੀ ਲੰਘਣਗੇ। ਭ੍ਰਿਸ਼ਟਾਚਾਰ ਦੇ ਮਾਮਲਿਆਂ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅੱਗੇ ਗਾਂਹ ਜਾਂਚ ਹੋਊਗੀ, ਕੀ ਮਾਮਲੇ ਸਾਹਮਣੇ ਆਉਂਦੇ ਆ। ਫਿਰ ਇੱਕ ਬਕਾਇਦਾ ਪ੍ਰਕਿਰਿਆ ਹੁੰਦੀ ਹੈ ਇਲੈਕਸ਼ਨ ਦੀ ਵੀ, ਉਸ ਪ੍ਰੋਸੈਸ ਚੋਂ ਨਿਕਲਦਿਆਂ ਨਿਕਲਦਿਆਂ ਵੀ ਸਮਾਂ ਲੱਗ ਜਾਂਦਾ ਹੈ। 2027 ਦੀਆਂ ਚੋਣਾਂ ਤੋਂ ਪਹਿਲਾਂ ਕੀ ਜਲੰਧਰ ਕੇਂਦਰ ਦੀ ਚੋਣ ਹੋ ਪਾਏਗੀ? ਜੇ ਚੋਣ ਵੀ ਹੋਏਗੀ ਤਾਂ ਬਿਲਕੁਲ ਨਜ਼ਦੀਕ ਜਾ ਕੇ ਕਿਤੇ ਚੋਣਾਂ ਦੇ ਨਜ਼ਦੀਕ ਹੋਏਗੀ। ਇਹ ਵੀ ਚੋਣ ਕਮਿਸ਼ਨ ਤੇ ਨਿਰਭਰ ਕਰਦਾ, ਕਈ ਵਾਰ ਸਮਾਂ ਨੇੜੇ ਆ ਜਾਂਦਾ ਤਾਂ ਆਮ ਚੋਣਾਂ ਦੇ ਨਾਲ ਹੀ ਉਹ ਚੋਣ ਵੀ ਹੋਏਗੀ।
ਇਹ ਗੱਲ ਜ਼ਰੂਰ ਹੈ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਬਾਰੇ ਅਕਸਰ ਵਿਰੋਧੀ ਧਿਰਾਂ ਕਈ ਵਾਰੀ ਕਹਿ ਦਿੰਦੀਆਂ ਜੀ ਇਹ ਦੇਖੋ ਰਮਨ ਜਿਹੜਾ ਹੈਗਾ, ਜਿਸ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲਾ ਕੇ ਕਾਬੂ ਕੀਤਾ ਗਿਆ, ਕੇਸ ਦਰਜ ਕੀਤਾ ਗਿਆ, ਡਰਾਮੇਬਾਜ਼ੀ ਹੈ। ਪਰ ਜਿਸ ਤਰ੍ਹਾਂ ਹੁਣ ਉਹਨਾਂ ਦੀ ਥਾਂ ਤੇ ਉੱਥੇ ਬਦਲ ਲੱਭਿਆ ਗਿਆ, ਉਹ ਤੋਂ ਲੱਗਦਾ ਹੈ ਕਿ ਵੀ ਇਹ ਕੋਰਾ ਜਵਾਬ ਹੈ ਇਸ ਗੱਲ ਦਾ ਵਿਰੋਧੀ ਧਿਰਾਂ ਨੂੰ ਕਿ ਆਮ ਆਦਮੀ ਪਾਰਟੀ ਉਹ ਸੀਟ ਦੇ ਲਈ ਆਪਣੇ ਤੌਰ ਤੇ ਹੁਣੇ ਤੋਂ ਤਿਆਰੀ ਵਿੱਢ ਰਹੀ ਹੈ। ਸੋ ਇਸ ਪਾਰਟੀ ਦਾ ਇੱਕ ਆਪਣਾ ਕੰਮ ਕਰਨਾ, ਦੇਖੋ ਬਾਕੀ ਰਵਾਇਤੀ ਪਾਰਟੀਆਂ 'ਚ ਕੀ ਹੁੰਦਾ ਕਿ ਦਿਨ ਦੇ ਦਿਨ ਤੱਕ ਐਲਾਨ ਨਹੀਂ ਹੁੰਦਾ। ਹੁਣ ਤਾਂ ਫੇਰ ਕੋਈ ਤਬਦੀਲੀਆਂ ਆਈਆਂ ਆਪ ਦੇ ਆਉਣ ਤੋਂ ਬਾਅਦ। congress ਅੱਗੇ ਹੁੰਦੀ ਸੀ ਕਿ ਉੱਧਰੋਂ ਤਾਂ ਇਲੈਕਸ਼ਨ ਦਾ ਐਲਾਨ ਹੋ ਜਾਂਦਾ ਸੀ, ਨਾਮਜ਼ਦਗੀਆਂ ਕਰਨ ਦਾ ਸਮਾਂ ਹੋ ਜਾਂਦਾ ਸੀ, ਉੱਧਰੋਂ ਜਿਹੜੇ ਉਮੀਦਵਾਰ ਆਪਣੀ ਟਿਕਟ ਲੈਣ ਲਈ ਦੌੜੇ ਹੁੰਦੇ ਸੀ। ਮੈਂ ਬੀਇੰਗ ਏ ਜਰਨਲਿਸਟ ਦੇਖਿਆ ਕਿ ਕਈ ਉਮੀਦਵਾਰ ਇਹੋ ਜਿਹੇ ਵੀ ਹੁੰਦੇ ਸੀ ਕਿ ਐਨ ਮੌਕੇ ਤੇ ਆ ਕੇ ਟਿਕਟ ਮਿਲੀ ਤੇ ਜਾ ਕੇ ਖਿੜਕੀ 'ਚ ਉਹਨਾਂ ਨੇ ਸਿੰਬਲ ਲਿਆ ਤੇ ਪਾਰਟੀ ਦੇ ਉਮੀਦਵਾਰ ਬਣ ਗਏ। ਹੁਣ ਇਹ ਕਲਚਰ ਬਦਲਣ ਦੀ ਕੋਸ਼ਿਸ਼ ਕੀਤੀ ਹੈ ਆਪ ਵਾਲਿਆਂ ਨੇ। ਆਪ ਵਾਲਿਆਂ ਨੇ ਜੇ ਹੁਣ ਤੋਂ ਜਲੰਧਰ ਤੋਂ ਤਿਆਰੀ ਸ਼ੁਰੂ ਕੀਤੀ ਹੈ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਲਾਜ਼ਮੀ ਹੈ ਕਿ ਰਮਨ ਜਿਹੜੇ ਪਹਿਲਾਂ ਵਿਧਾਇਕ ਰਹੇ ਹੈ, ਉਹਨਾਂ ਦੀ ਥਾਂ ਤੇ ਰਿਪਲੇਸਮੈਂਟ ਨਵਾਂ ਚਿਹਰਾ ਆਏਗਾ ਆਏਗਾ। ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ ਕਿ ਪਾਰਟੀ ਕਿਸ ਕਦਰ ਇਸ ਸਿਚੁਏਸ਼ਨ, ਇਸ ਸਥਿਤੀ 'ਚ ਆਪਣੀਆਂ ਸਰਗਰਮੀਆਂ ਵਧਾਏਗੀ। ਪਰ ਇੱਕ ਸੁਨੇਹਾ ਜ਼ਰੂਰ ਗਿਆ ਕਿ ਪਾਰਟੀ ਕੋਲੇ ਰਮਨ ਨਹੀਂ ਹੈ, ਬਹੁਤ ਵੱਡਾ ਬਦਲ ਹੈ। ਜੇ ਚਾਹੇ ਤਾਂ ਪਾਰਟੀ ਜਿਹੜਾ ਹੋਰ ਬਦਲ ਵੀ ਤਿਆਰ ਕਰ ਸਕਦੀ ਹੈ, ਰਮਨ ਤੇ ਹੀ ਪਾਰਟੀ ਨਿਰਭਰ ਨਹੀਂ ਕਰੇਗੀ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦਾ ਬਹੁਤ ਵੱਡਾ ਨਾਂ ਢੀਂਡਸਾ ਸਾਹਿਬ ਦੁਨੀਆ ਨੂੰ ਅਲਵਿਦਾ ਕਹਿ ਗਏ ਕੱਲ, ਪਰ ਅੱਜ ਉਹਨਾਂ ਦੀ ਪਹਿਲਾਂ ਜਿਹੜੀ ਮ੍ਰਿਤਕ ਦੇਹ ਹੈ ਉਹ ਚੰਡੀਗੜ੍ਹ ਦੇ ਉਹਨਾਂ ਦੇ ਜੋ ਸਥਿਤ ਹੈ ਨਿਵਾਸ ਸਥਾਨ ਹੈ ਉੱਥੇ ਰੱਖੀ ਗਈ ਅੰਤਿਮ ਦਰਸ਼ਨਾਂ ਲਈ। ਉਸ ਤੋਂ ਬਾਅਦ 30 ਮਈ ਨੂੰ ਯਾਨੀ ਕਿ ਕੱਲ ਉਹਨਾਂ ਦੀ ਦੇਹ ਹੈ ਜਿਹੜੀ ਉਹ ਪਿੰਡ ਪਹੁੰਚਾਈ ਜਾਵੇਗੀ। ਪਿੰਡ ਅੰਤਿਮ ਦਰਸ਼ਨਾਂ ਲਈ ਰੱਖਣ ਤੋਂ ਬਾਅਦ ਉੱਥੇ ਹੀ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਕਿਵੇਂ ਦੇਖਦੇ ਹੋ, ਕਿਉਂਕਿ ਸੰਗਰੂਰ ਹਲਕੇ ਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ ਹੈ ਜਿਸ ਦਾ ਨਾਮ ਹੈ ਉੱਭੋਵਾਲ। ਅਜਿਹੇ ਦੇ ਵਿੱਚ ਜਦੋਂ ਕਿ akalidal ਇਸ ਸਮੇਂ ਬਹੁਤ ਹਾਸ਼ੀਏ ਤੇ ਹੈ, ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਦੂਜੇ ਵੱਡੇ ਲੀਡਰ ਸਨ ਢੀਂਡਸਾ, ਦੁਨੀਆ ਨੂੰ ਛੱਡ ਗਏ ਨੇ, ਤਾਂ ਅਜਿਹੇ ਦੇ ਵਿੱਚ ਕਿਵੇਂ ਸਥਿਤੀ ਦੇਖਦੇ ਹੋ ਢੀਂਡਸਾ ਪਰਿਵਾਰ ਦੀ, akalidal ਦੀ, ਜਾਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਸੁਖਦੇਵ ਸਿੰਘ ਢੀਂਡਸਾ ਪੰਜਾਬ ਦੀ ਰਾਜਨੀਤੀ ਦਾ ਬਾਬਾ ਬੋਹੜ ਕਹੇ ਜਾ ਸਕਦੇ ਹੈ। ਉਹਨਾਂ ਦਾ ਵੱਡਾ ਮਾਲਵੇ ਤਾਂ ਹੈ ਹੀ ਹੈ, ਪੂਰੇ ਪੰਜਾਬ 'ਚ ਕੌਮੀ ਪੱਧਰ ਤੇ ਦੇਖੋ ਹਮੇਸ਼ਾ ਲਈ ਜਦੋਂ ਇਸ ਦੁਨੀਆ ਤੋਂ ਚਲੇ ਗਏ ਹੈ ਤਾਂ ਪ੍ਰਧਾਨ ਮੰਤਰੀ ਨਰਿੰਦਰ modi ਨੇ ਵੀ ਉਹਨਾਂ ਦੇ ਤੁਰ ਜਾਣ ਤੇ ਅਫਸੋਸ ਦਾ ਸੁਨੇਹਾ ਦਿੱਤਾ। ਹੋਰ ਬਹੁਤ ਸਾਰੇ ਆਗੂ ਹੈ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਚਾਹੇ ਭਾਜਪਾ ਵਾਲੇ ਹੈ, congress ਵਾਲੇ ਹੈ, akalidal ਹੈ, ਸਾਰਿਆਂ ਨੇ ਉਹਨਾਂ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਪੀੜਤ ਪਰਿਵਾਰਾਂ ਲਈ ਹਮਦਰਦੀ ਦੇ ਸੁਨੇਹੇ ਦਿੱਤੇ ਹੈ।
ਪਰ ਸੁਖਦੇਵ ਸਿੰਘ ਢੀਂਡਸਾ ਦਹਾਕਿਆਂ ਤੱਕ ਪੰਜਾਬ ਦੀ ਰਾਜਨੀਤੀ 'ਚ ਛਾਏ ਰਹੇ, ਪਾਰਲੀਮੈਂਟ ਮੈਂਬਰ ਹੋ ਰਹੇ ਹੈ, ਰਾਜ ਸਭਾ ਦੇ ਮੈਂਬਰ ਹੋ ਰਹੇ ਹੈ, ਵਿਧਾਨ ਸਭਾ ਦੇ ਮੈਂਬਰ ਹੋ ਰਹੇ ਹੈ। ਪੰਜਾਬ ਦੀ ਜਿਹੜੀ ਵਿਧਾਨ ਸਭਾ ਦੀ ਜਿਹੜੀਆਂ ਪੌੜੀਆਂ ਸੀਟ ਹੈ, ਉਹਦੇ ਤੇ ਵੀ ਬੈਠ ਕੇ ਪੰਜਾਬ ਦੇ ਭਲੇ ਲਈ ਗੱਲਾਂ ਕਰਦੇ ਰਹੇ ਹੈ। ਪਾਰਲੀਮੈਂਟ 'ਚ ਪਹੁੰਚ ਕੇ ਦੇਸ਼ ਦੇ ਪੱਧਰ ਤੇ ਵੀ ਉਹਨਾਂ ਨੇ ਆਪਣੇ ਮਾਮਲੇ ਪੰਜਾਬ ਦੇ ਹੱਕ 'ਚ ਹੋਣ, ਕੌਮੀ ਪੱਧਰ ਤੇ ਹੋਣ, ਉਠਾਉਂਦੇ ਰਹੇ। ਫਿਰ ਕੈਬਨਿਟ ਮੰਤਰੀ ਰਹੇ ਕੇਂਦਰ ਦੇ ਵਿੱਚ। ਸੋ ਵੱਡੀ ਭੂਮਿਕਾ ਸੁਖਦੇਵ ਸਿੰਘ ਜਿਹੜੀ ਹੈਗੀ ਹੈ ਉਹਨਾਂ ਦੀ ਰਹੀ ਹੈ। ਖਾਸ ਤੌਰ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਢੀਂਡਸਾ ਸਾਹਿਬ ਦੀ, ਤਾਂ ਅਕਾਲੀ ਰਾਜਨੀਤੀ ਦੇ ਅੰਦਰ ਜੇ ਆਪਾਂ ਪ੍ਰਕਾਸ਼ ਸਿੰਘ ਬਾਦਲ ਤੋਂ ਕੋਈ ਦੂਜਾ ਵੱਡਾ ਨਾਂ ਕਿਹਾ ਜਾ ਸਕਦਾ ਹੈ ਤਾਂ ਉਹ ਸੁਖਦੇਵ ਸਿੰਘ ਢੀਂਡਸਾ ਦਾ ਨਾਂ ਹੈ।
ਬਿਲਕੁਲ ਜੀ।
ਮੇਰਾ ਖਿਆਲ ਹੈ ਕਿ ਸ਼ਾਇਦ ਹੀ ਕੋਈ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦਿਆਂ ਕੋਈ ਅਜਿਹਾ ਵੱਡਾ ਫੈਸਲਾ ਲਿਆ ਗਿਆ ਹੋਵੇ ਜਿਹਦੇ 'ਚ ਪਾਰਟੀ ਨੇ ਢੀਂਡਸਾ ਦੀ ਸਲਾਹ ਜਾਂ ਰਾਏ ਨਾ ਲਈ ਹੋਵੇ। ਹਰ ਰਾਏ ਮਸ਼ਵਰੇ 'ਚ ਢੀਂਡਸਾ ਸਾਹਿਬ ਦੀ ਸਲਾਹ ਲਈ ਗਈ ਹੈ, ਚਾਹੇ ਕੈਬਨਿਟ ਦੀ ਗੱਲ ਹੋਵੇ, ਵਿਧਾਇਕ ਬਣਨ ਦੀ ਗੱਲ ਹੋਵੇ, ਚਾਹੇ ਕੇਂਦਰ 'ਚ ਜਾਣ ਦੀ ਗੱਲ ਹੋਵੇ। ਉਹ ਹਮੇਸ਼ਾ ਜਿਹੜਾ ਹੈਗਾ ਹਲਕੇ ਦੇ ਲੋਕਾਂ ਦੀ ਤਾਂ ਆਪਾਂ ਗੱਲ ਹੀ ਛੱਡੋ, ਹਲਕੇ ਦੇ ਲੋਕ ਤਾਂ ਉਹਨਾਂ ਦੇ ਬਹੁਤ ਜ਼ਿਆਦਾ ਪੈਰੋਕਾਰ, ਬਹੁਤ ਜ਼ਿਆਦਾ ਉਹਨਾਂ ਦੇ ਸ਼ੁਭਚਿੰਤਕ ਹੁਣ ਜਦੋਂ ਦੁਨੀਆ 'ਚੋਂ ਚਲੇ ਗਏ ਹੈ, ਮੈਂ ਉਹਨਾਂ ਹਲਕੇ ਦੇ ਲੋਕਾਂ ਦੇ ਕਮੈਂਟਸ ਮੀਡੀਆ 'ਚ ਸੁਣ ਰਿਹਾ ਸੀ ਕਿ ਕਿਸ ਤਰ੍ਹਾਂ ਲੋਕਾਂ ਨੂੰ ਲੱਗਦਾ ਹੈ ਕਿ ਵੀ ਉਹ ਜਿਵੇਂ ਹੁੰਦਾ ਕਿਸੇ ਵੱਡੇ ਲੋਕਾਂ ਤੋਂ ਵਿਹੂਣੇ ਹੋ ਗਏ ਆ, ਜਿਵੇਂ ਆਪਣੇ ਵੱਡੇ ਬਾਪ ਤੋਂ, ਵੱਡੇ ਆਗੂ ਤੋਂ ਜਿਵੇਂ ਸਿਰ ਤੋਂ ਛਾਇਆ ਉੱਠ ਜਾਂਦਾ ਹੈ, ਤੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲੱਗਦਾ ਕਿ ਅਸੀਂ ਕਿਸੇ ਵੱਡੇ ਆਗੂ ਤੋਂ ਵਿਰਵੇ ਹੋ ਗਏ ਹਾਂ। ਉਹਨਾਂ ਦੀ ਕੰਟਰੀਬਿਊਸ਼ਨ, ਉਹਨਾਂ ਦੀ ਦੇਣ ਜਿਹੜੀ ਪੋਲੀਟੀਕਲ ਖੇਤਰ 'ਚ, ਹਾਂ, ਇਹ ਜ਼ਰੂਰ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਉਹਨਾਂ ਦੇ ਆਖਰੀ ਦਿਨ ਸੀਗੇ ਉਹ ਬਹੁਤੇ ਕੋਈ ਚੰਗੇ ਨਹੀਂ ਰਹੇ। ਮੈਂ ਉਹਨਾਂ ਦੀ ਸਿਹਤ ਦੀ ਬਿਮਾਰੀ ਦੀ ਗੱਲ ਨਹੀਂ ਕਰਦਾ, ਬਿਮਾਰ ਤਾਂ ਕੋਈ ਸਧਾਰਨ ਵਿਅਕਤੀ ਵੀ ਹੋ ਸਕਦਾ, ਨੇਤਾ ਵੀ ਹੋ ਸਕਦਾ ਹੈ।
ਜੀ ਜੀ
ਮੈਂ ਗੱਲ ਕਰਦਾ ਪੋਲੀਟੀਕਲ ਤੌਰ ਤੇ। ਪੋਲੀਟੀਕਲ ਤੌਰ ਤੇ ਆਖਰੀ ਦਿਨ ਜਿਹੜੇ ਉਹਨਾਂ ਦੇ ਸੀਗੇ, ਉਹ ਪਾਰਟੀ 'ਚ ਚਾਹੁੰਦੇ ਸੀ ਮਜ਼ਬੂਤੀ, ਤਬਦੀਲੀ ਚਾਹੁੰਦੇ ਸੀ, ਤਾਂ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਉਸ ਗੱਲ ਦੇ ਨਾਲ ਸਹਿਮਤ ਨਹੀਂ ਹੋਏ। ਉਹਨਾਂ ਨੇ ਵੱਖਰੇ ਤੌਰ ਤੇ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ। ਪਾਰਟੀ ਵੀ ਸੰਯੁਕਤ akalidal ਵੱਖਰੇ ਤੌਰ ਤੇ ਬਣਾਇਆ। ਆਖਰੀ ਦਮ ਤੱਕ ਉਹ ਵੱਖਰੇ ਤੌਰ ਤੇ ਵੱਖਰੇ akalidal 'ਚ ਵਿਚਰਦੇ ਰਹੇ, ਪਰ ਉਹਨਾਂ ਦੀ ਜਿਹੜੇ ਲੰਬੀ ਕੰਟਰੀਬਿਊਸ਼ਨ ਹੈ, ਲੰਬਾ ਯੋਗਦਾਨ ਹੈ, ਉਹ ਪੰਜਾਬ ਦੀ ਰਾਜਨੀਤੀ ਤੋਂ ਭੁਲਾਇਆ ਨਹੀਂ ਜਾ ਸਕੇਗਾ। ਸਮੁੱਚੇ ਤੌਰ ਤੇ ਪੰਜਾਬ ਲਈ ਇੱਕ ਵੱਡਾ ਯੋਗਦਾਨ। ਮੈਂ ਸਮਝਦਾ ਕਿ ਸਾਡੀ ਚੈਨਲ ਦੀ ਟੀਮ, ਸਾਡੇ ਚੈਨਲ ਵੱਲੋਂ ਵੀ ਅਸੀਂ ਉਹਨਾਂ ਦੇ ਤੁਰ ਜਾਣ ਤੇ ਉਸ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ, ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ।
ਜੀ। ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ congress ਨੂੰ ਲੈ ਕੇ। ਜਿਸ ਤਰ੍ਹਾਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ rahulgandhi ਹੋਣਾਂ ਦੇ ਵੱਲੋਂ, ਚਾਹੁੰਦੇ ਨੇ ਕਿ ਪਾਰਟੀ ਦਾ ਪੱਧਰ ਹੋਰ ਉੱਪਰ ਉੱਠ ਸਕੇ, ਸੂਬਿਆਂ ਦੇ ਵਿੱਚ ਉੱਪਰ ਉੱਠੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰਾਸ਼ਟਰੀ ਪੱਧਰ ਤੇ ਇਸ ਪਹੁੰਚ ਨੂੰ ਬਰਕਰਾਰ ਰੱਖੀਏ। ਤਾਂ ਅਜਿਹੇ ਦੇ ਵਿੱਚ ਹੁਣ 1 ਜੂਨ ਨੂੰ ਚੰਡੀਗੜ੍ਹ ਦਾ ਦੌਰਾ ਕਰਨ ਆ ਰਹੇ ਨੇ rahulgandhi। ਅਜਿਹੇ ਦੇ ਵਿੱਚ ਹਰਿਆਣਾ ਤੇ ਨਾਲ ਨਾਲ ਪੰਜਾਬ ਦੇ ਜਿਹੜੇ ਲੀਡਰ ਨੇ, congress ਦੀ ਲੀਡਰਸ਼ਿਪ ਹੈ, ਮੁਲਾਕਾਤ ਹੋਣੀ ਹੈ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਹੁਣ ਤੱਕ ਕੋਈ ਵੱਡਾ ਚਿਹਰਾ ਲੁਧਿਆਣਾ ਦੇ ਲਈ ਵੀ ਨਹੀਂ ਆਇਆ, ਤਾਂ ਇਹ ਵੀ ਹੋ ਸਕਦਾ ਕਿ ਉਹ ਲੁਧਿਆਣਾ ਪਹੁੰਚਣ, ਹਜੇ ਕੋਈ ਸ਼ਡਿਊਲ ਤੈਅ ਨਹੀਂ ਹੋਇਆ। ਕਿਵੇਂ ਦੇਖਦੇ ਹੋ ਇਸ ਨੂੰ ਕਿ ਰਾਹੁਲ ਗਾਂਧੀ ਨੇ ਕਮਾਂਡ ਹੈ ਜਿਹੜੀ ਲਗਾਤਾਰ ਕਮਾਨ ਸਾਂਭੀ ਹੋਈ ਹੈ ਤੇ ਲੱਗੇ ਹੋਏ ਨੇ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਪਿਛਲੀਆਂ ਚੋਣਾਂ ਹਾਰ ਗਏ, ਉਹ ਸਬਕ ਲੈ ਰਹੇ ਨੇ ਅੱਗੇ ਵੀ?
ਬਿਲਕੁਲ ਸਹੀ ਕਹਿ ਰਹੇ ਹੋ। ਦੇਖੋ, congress ਦੇ ਯੁਵਾ ਨੇਤਾ ਰਾਹੁਲ ਗਾਂਧੀ, ਹਾਲਾਂਕਿ ਬਹੁਤ ਵੱਡਾ ਉਹਨਾਂ ਦੇ ਉੱਤੇ ਆਪਾਂ ਕਹਿ ਲਈਏ ਹਮਲਾ ਕਹਿ ਲਈਏ ਜਾਂ ਵਿਰੋਧ ਕਹਿ ਲਈਏ ਭਾਜਪਾ ਵੱਲੋਂ, ਲਗਾਤਾਰ ਭਾਜਪਾ ਕੋਈ ਮੌਕਾ ਹੱਥੋਂ ਜਾਣ ਨਹੀਂ ਦਿੰਦੀ ਜਦੋਂ ਰਾਹੁਲ ਗਾਂਧੀ ਦੇ ਖਿਲਾਫ ਕੋਈ ਨਾ ਕੋਈ ਕੇਸ ਦੀ ਗੱਲ ਹੋਵੇ, ਉਹਨਾਂ ਦੇ ਵਿਰੋਧ ਦੀ ਗੱਲ ਹੋਵੇ। ਕਦੇ ਉਹਨਾਂ ਨੂੰ ਦੇਸ਼ ਵਿਰੋਧੀ ਕਿਹਾ ਜਾਂਦਾ ਹੈ, ਕਦੇ ਸੰਵਿਧਾਨ ਵਿਰੋਧੀ ਕਿਹਾ ਜਾਂਦਾ ਹੈ, ਕਦੇ ਧਰਮ ਵਿਰੋਧੀ ਕਿਹਾ ਜਾਂਦਾ, ਬਹੁਤ ਕੁਝ। ਮੇਰਾ ਖਿਆਲ ਰਾਹੁਲ ਗਾਂਧੀ ਬਾਰੇ ਕੋਈ ਇਦਾਂ ਦੇ ਸ਼ਬਦ ਛੱਡੇ ਨਹੀਂ ਜੋ ਭਾਜਪਾ ਨੇ ਨਾ ਇਸਤੇਮਾਲ ਕਰੇ ਹੋਣ। ਇਹਦੇ ਬਾਵਜੂਦ ਰਾਹੁਲ ਗਾਂਧੀ ਆਪਣਾ ਮੈਦਾਨ 'ਚ ਡਟਿਆ ਹੋਇਆ ਹੈ। ਇਹ ਗੱਲ ਜ਼ਰੂਰ ਹੈ ਕਿ congress ਦੇ ਵਿੱਚ ਕੀ, ਮੈਂ ਕਹਾਂਗਾ ਕੌਮੀ ਪੱਧਰ ਤੇ ਰਾਹੁਲ ਗਾਂਧੀ ਇੱਕੋ ਇੱਕ ਇਹੋ ਜਿਹਾ ਬੇਬਾਕ ਨੇਤਾ ਹੈ ਜੋ ਗਲਤ ਗੱਲ ਨੂੰ ਗਲਤ ਗੱਲ ਕਹਿਣ ਦੀ ਹਿੰਮਤ ਰੱਖਦਾ ਹੈ, ਜੋ ਕਹਿ ਸਕਦਾ ਹੈ ਕਿ ਵੀ ਆਹ ਸਹੀ ਨਹੀਂ ਹੈ ਤੇ ਆਹ ਸਹੀ ਹੈ। ਚਾਹੇ ਪਾਰਲੀਮੈਂਟ ਦੇ ਅੰਦਰ ਜਦੋਂ ਬੋਲਦਾ ਹੈ, ਪਾਰਲੀਮੈਂਟ ਦੇ ਅੰਦਰ ਆਪਾਂ ਸਾਰੇ ਦਰਸ਼ਕ ਵੀ ਜਾਣਦੇ ਆ, ਦੇਖਦੇ ਆ, ਸੁਣਦੇ ਆ ਆਪਾਂ, ਜਦੋਂ ਵੀ ਰਾਹੁਲ ਗਾਂਧੀ ਬੋਲਦੇ ਆ ਤਾਂ ਦੇਸ਼ ਦੇ ਮੁੱਦੇ ਦੀ ਗੱਲ ਕਰਦੇ ਆ, ਦੇਸ਼ 'ਚ ਕਈ ਵਧੀਕੀਆਂ ਹੁੰਦੀਆਂ, ਉਹਨਾਂ ਦੇ ਮੁੱਦੇ ਉਠਾਉਂਦੇ ਆ, ਤਾਂ ਜਿਹੜੀ ਹਾਕਮ ਧਿਰ ਆ ਭਾਜਪਾ, ਉਹਨਾਂ ਦੇ ਪਾਰਲੀਮੈਂਟ ਮੈਂਬਰ ਹੁੰਦੇ ਆ, ਉਹ ਸ਼ੋਰ ਸ਼ਰਾਬਾ ਕਰਦੇ ਆ, ਲਗਾਤਾਰ ਨਾਅਰੇਬਾਜ਼ੀ ਕਰਦੇ ਆ, ਪਰ ਰਾਹੁਲ ਗਾਂਧੀ ਪਾਰਲੀਮੈਂਟ ਦੇ ਅੰਦਰ ਵੀ ਟਿਕਾ ਕੇ ਆਪਣੀ ਗੱਲ ਕਹਿੰਦੇ ਆ, ਚਾਹੇ ਸਪੀਕਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰਦੇ ਆ, ਉਹ ਗੱਲ ਕਹਿੰਦੇ ਹੀ ਕਹਿੰਦੇ ਆ। ਹੁਣ 1 ਜੂਨ ਦੀ ਜਦੋਂ ਗੱਲ ਕਰਦੇ ਆ ਤਾਂ ਉਹ ਚੰਡੀਗੜ੍ਹ ਦੇ ਚ ਆ ਰਹੇ ਆ। ਚੰਡੀਗੜ੍ਹ ਚ ਆ ਕੇ ਦੇਖੋ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਹਰਿਆਣਾ ਹੈ, ਪੰਜਾਬ ਹੈ, ਗੁਆਂਢ ਚ ਹਿਮਾਚਲ ਹੈ, ਚੰਡੀਗੜ੍ਹ ਹੈ, ਸਾਰਾ ਕੇਂਦਰ ਹੈ ਚੰਡੀਗੜ੍ਹ, ਤੇ ਵੱਖ-ਵੱਖ ਆਗੂਆਂ ਨਾਲ ਮੁਲਾਕਾਤ ਵੀ ਕਰਨਗੇ, ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰਨਗੇ। ਰਾਹੁਲ ਗਾਂਧੀ ਦੇ ਆਉਣ ਦਾ ਇੱਕ ਸੁਨੇਹਾ ਤਾਂ ਹੈ ਹੀ ਹੈ ਕਿ ਪਾਰਟੀ ਨੂੰ ਫੇਰ ਇੱਕ ਨਵੇਂ ਸਿਰੇ ਤੋਂ ਇਸ ਖੇਤਰ ਦੇ ਅੰਦਰ ਹੁਲਾਰਾ ਮਿਲੇਗਾ। ਲਾਜ਼ਮੀ ਗੱਲ ਹੈ ਜਦੋਂ ਲੁਧਿਆਣਾ ਦੀ ਚੋਣ ਹੋ ਰਹੀ ਹੈ ਤੇ ਇਹਦੇ ਬਾਰੇ ਵੀ ਚਾਹੇ ਉੱਥੇ ਅੱਜ ਜਾਣ ਜਾਂ ਬਾਅਦ ਚ ਜਾਣ, ਪਰ ਪਾਰਟੀ ਦੀ ਜਿਹੜੇ congress ਦੀ ਲੀਡਰਸ਼ਿਪ ਹੈ ਉਹ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਜਿੱਥੇ ਪੰਜਾਬ ਦੀ ਗੱਲ ਕਰੇਗੀ, ਉੱਥੇ ਲੁਧਿਆਣਾ ਦੀ ਚੋਣ ਦੀ ਕਿਹੋ ਜਿਹੀ ਸਥਿਤੀ ਹੈ ਉਹਦੇ ਬਾਰੇ ਵੀ ਲਾਜ਼ਮੀ ਰਾਹੁਲ ਗਾਂਧੀ ਦੇ ਧਿਆਨ 'ਚ ਸਾਰੇ ਪਹਿਲੂਆਂ ਤੋਂ ਲਿਆਂਦਾ ਜਾਏਗਾ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਥੋੜੇ ਸ਼ਬਦਾਂ ਦੇ ਵਿੱਚ ਗੱਲਬਾਤ ਕਰਾਂਗੇ ਕਿਉਂਕਿ ਸਮਾਂ ਹੋ ਰਿਹਾ, ਤਾਂ ਗੱਲ ਕਿਸਾਨਾਂ ਦੀ ਕਰਾਂਗੇ। ਅੱਜ ਬਠਿੰਡਾ ਦੇ ਵਿੱਚ ਫਿਰ ਤੋਂ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਕਿਉਂਕਿ ਇੱਕ ਸੀਵਰੇਜ ਪਾਈਪਲਾਈਨ ਨੂੰ ਲੈ ਕੇ ਵਿਰੋਧ ਕਰ ਰਹੇ ਸਨ, ਤੇ ਨਾਲ ਨਾਲ ਗੱਲ ਹੈ ਜਿਹੜੀ ਉਹ ਐਮਐਸਪੀ ਦੀ ਵੀ ਕਰਾਂਗੇ ਕਿਉਂਕਿ ਥੋੜਾ ਜਿਹਾ ਵਾਧਾ ਜਿਹੜਾ ਉਹ ਐਮਐਸਪੀ ਦੇ ਵਿੱਚ ਕੀਤਾ ਗਿਆ ਹੈ ਝੋਨੇ ਦੀ ਫਸਲ ਨੂੰ ਲੈ ਕੇ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਦੋ ਪਹਿਲੂ ਹੈ ਜਿਨ੍ਹਾਂ ਦਾ ਤੁਸੀਂ ਸਵਾਲ ਹੈ। ਪਹਿਲੀ ਗੱਲ ਤਾਂ ਆਪਾਂ MSP ਦੇ ਮੁੱਦੇ ਦੀ ਗੱਲ ਕਰਦੇ ਹਾਂ, ਯਾਨੀ ਫਸਲਾਂ ਦੀ ਘੱਟੋ ਘੱਟ ਸਹਾਇਕ ਕੀਮਤ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ। ਤਾਂ ਝੋਨੇ ਦੀ ਤੇ ਦੂਜੀਆਂ ਜਿਹੜੀਆਂ ਸਾਉਣੀ ਦੀਆਂ ਫਸਲਾਂ ਦਾ ਕੀਮਤ ਦਾ ਐਲਾਨ ਕੀਤਾ ਗਿਆ। ਜੇ ਆਪਾਂ, ਕਿਉਂਕਿ ਝੋਨਾ ਮੁੱਖ ਫਸਲ ਹੈ ਪੰਜਾਬ ਦੀ, ਆਪਾਂ ਕੇਵਲ ਝੋਨੇ ਦੀ ਸਮੇਂ ਦੇ ਲਿਹਾਜ਼ ਨਾਲ ਗੱਲ ਕਰੀਏ ਤਾਂ 69 ਯਾਨੀ 69 ਰੁਪਏ ਦਾ ਵਾਧਾ ਕੀਤਾ ਗਿਆ, ਜਿਹੜਾ ਕਿ ਨਾ ਕਾਫੀ ਵਾਧਾ ਹੈ। ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਇਸ ਵਾਧੇ ਨੂੰ ਰੱਦ ਕੀਤਾ। ਉਹਨਾਂ ਨੇ ਕਿਹਾ ਕਿ ਕੀਮਤਾਂ, ਮਹਿੰਗਾਈ, ਖਰਚੇ ਇੰਨੇ ਵੱਧ ਗਏ ਹੈ, 69 ਰੁਪਏ ਕੁਝ ਵੀ ਨਹੀਂ ਹੈਗਾ। ਭਾਜਪਾ ਨੇ ਕਿਸਾਨਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਝੋਕਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਹੜੇ ਕਿਸਾਨ ਆਗੂ ਆ, ਉਹਨਾਂ ਵੱਲੋਂ ਤੱਥਾਂ ਨਾਲ ਗੱਲ ਕੀਤੀ ਜਾ ਰਹੀ ਹੈ। ਕਹਿੰਦੇ ਪਿਛਲੇ ਕਈ ਸਾਲਾਂ ਦੀ ਗੱਲ ਕਰੀਏ ਤਾਂ ਕਦੇ ਵੀ 100 ਰੁਪਏ ਤੋਂ ਉੱਪਰ ਝੋਨੇ ਦੀ ਕੀਮਤ ਵਾਧਾ ਹੋਇਆ ਹੀ ਨਹੀਂ। ਕਿਸਾਨ ਆਗੂ, ਜੇ ਆਪਾਂ ਸਾਲਾਂ ਦਾ ਜ਼ਿਕਰ ਕਰਦੇ ਹਾਂ, ਉਹ 18-19 ਦਾ ਜ਼ਿਕਰ ਕਰ ਰਿਹਾ ਕਿ ਇੱਕ ਉਹ ਸਾਲ ਸੀ ਜਦੋਂ 200 ਰੁਪਏ ਝੋਨੇ ਦੀ MSP 'ਚ ਵਾਧਾ ਕੀਤਾ ਗਿਆ ਸੀ। ਉਦੋਂ ਬਾਅਦ ਇੱਦਾਂ ਹੀ ਕਦੇ 60 ਰੁਪਏ, ਕਦੇ 70 ਰੁਪਏ, ਕਦੇ 75 ਰੁਪਏ, ਇਸ ਢੰਗ ਨਾਲ ਜਿਹੜਾ ਝੋਨੇ ਦੀ ਫਸਲ 'ਚ ਵਾਧਾ ਕੀਤਾ ਗਿਆ। ਹਾਲਾਂਕਿ ਕਿਸਾਨ ਲਗਾਤਾਰ ਇਸ ਗੱਲ ਦੀ ਮੰਗ ਕਰਦੇ ਆ ਰਹੇ ਕਿ ਫਸਲ ਦੇ ਵਾਜਬ ਭਾਅ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਕਰਦੇ ਆ, ਲਾਗਤ ਕੀਮਤਾਂ ਦੇ ਖਰਚਿਆਂ ਦੀ ਗੱਲ ਕਰਦੇ ਆ, ਪਰ ਇਹਦੇ ਬਾਵਜੂਦ ਜਿਹੜਾ ਕਿ 69 ਰੁਪਏ ਦਾ ਵਾਧਾ ਕਿਸਾਨ ਇਸ ਨੂੰ ਨਾਮਨਜ਼ੂਰ ਕਰਦੇ ਆ। ਰਹੀ ਗੱਲ ਬਠਿੰਡਾ ਦੇ ਕਿਸਾਨਾਂ ਦੀ, ਇੱਕੋ ਗੱਲ ਨਾਲ ਆਪਾਂ ਸਮੇਂ ਦੇ ਲਿਹਾਜ਼ ਨਾਲ ਕਹਿ ਕੇ ਨਿਬੇੜਾ ਕਰਦੇ ਹਾਂ। ਕਿਸਾਨ ਚਾਹੁੰਦੇ ਆ ਕਿ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਵਾਜਬ ਕੀਮਤ ਮਿਲਣੀ ਚਾਹੀਦੀ ਹੈ। ਵਾਜਬ ਕੀਮਤ ਮਿਲੇਗੀ ਤਾਂ ਕਿਸਾਨ ਆਪਣੀਆਂ ਜ਼ਮੀਨਾਂ ਦੇਣ ਲਈ ਤਿਆਰ ਹੈ। ਉਹ ਕਹਿੰਦੇ ਕੌਡੀਆਂ ਦੇ ਭਾਅ ਜੇ ਕੇਂਦਰੀ ਪ੍ਰੋਜੈਕਟਾਂ ਲਈ ਜਾਂ ਪੰਜਾਬ ਸਟੇਟ ਆਪਣੇ ਪ੍ਰੋਜੈਕਟਾਂ ਲਈ ਜ਼ਮੀਨ ਲਏਗੀ ਤਾਂ ਕਿਸਾਨ ਉਸ ਦਾ ਵਿਰੋਧ ਕਰਨਗੇ। ਪਿਛਲੇ ਕਈ ਦਿਨਾਂ ਤੋਂ ਸੋ ਬਠਿੰਡਾ ਦੇ ਵਿੱਚ ਕਿਸਾਨਾਂ ਤੇ ਪੁਲਿਸ ਤੇ ਪ੍ਰਸ਼ਾਸਨ 'ਚ ਸਿੱਧੇ ਤੌਰ ਤੇ ਟਕਰਾਅ ਦੀ ਸਥਿਤੀ ਬਣੀ ਹੋਈ ਹੈ। ਬਣਦਾ ਇਹ ਹੈ, ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਗੱਲਬਾਤ ਦੀ ਮੇਜ਼ ਤੇ ਬੁਲਾ ਕੇ ਕਿਸਾਨਾਂ ਨਾਲ ਉਹਨਾਂ ਦੀ ਜਿਹੜੀ ਗੱਲ ਆ ਉਹ ਸੁਣੀ ਜਾਏ ਔਰ ਜਿਹੜੀ ਜ਼ਮੀਨ ਦੀ ਕੀਮਤ ਆ ਉਸ ਲਿਹਾਜ਼ ਨਾਲ ਹੀ ਤੈਅ ਕੀਤੀ ਜਾਵੇ ਜੋ ਕਿ ਵਾਜਬ ਹੈ, ਤਾਂ ਕਿ ਕਿਸਾਨ ਜੇ ਉੱਥੋਂ ਉਜੜਦੇ ਆ ਤੇ ਕਿਸੇ ਨਵੀਂ ਜਗ੍ਹਾ ਤੇ ਜਾ ਕੇ ਆਪਣਾ ਵਸੀਬਾ, ਰੁਜ਼ਗਾਰ ਦਾ ਸਾਧਨ ਬਣਾ ਸਕਣ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ।
ਜੀ, ਸੋ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਵਿੱਚ ਅਗਲੇ 5 ਦਿਨਾਂ ਤੱਕ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ, ਜਿਸ ਕਰਕੇ ਬੱਦਲ ਗਰਜਣ, ਬਿਜਲੀ ਲਿਸ਼ਕਣ ਦੇ ਨਾਲ ਨਾਲ ਮੀਂਹ ਦੀਆਂ ਚੇਤਾਵਨੀਆਂ ਨੇ ਜਿਹੜੀਆਂ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। 6 ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਔਰੇਂਜ ਅਲਰਟ ਹੈ ਜਿਹੜਾ ਉਹ ਵੀ ਜਾਰੀ ਕੀਤਾ ਗਿਆ। ਇਸ ਸਮੇਂ ਦੀ ਗੱਲ ਕਰੀਏ ਤਾਂ ਬਠਿੰਡਾ ਫਿਲਹਾਲ ਦੀ ਘੜੀ ਸਭ ਤੋਂ ਜ਼ਿਆਦਾ ਗਰਮ ਸ਼ਹਿਰ ਚੱਲ ਰਿਹਾ ਹੈ ਤੇ ਉਧਰ 25 ਜੂਨ ਨੂੰ ਮੌਨਸੂਨ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਅਜਿਹੇ ਦੇ ਵਿੱਚ ਕਿ ਜਦੋਂ ਕਿਸਾਨਾਂ ਨੇ ਆਪਣੀ ਝੋਨੇ ਦੀ ਫਸਲ ਲਗਾਉਣੀ ਹੈ ਤਾਂ ਇਹ ਮਾਨਸੂਨ ਨੇ ਜਿਹੜੇ ਉਹ ਬਹੁਤ ਜ਼ਿਆਦਾ ਜ਼ਰੂਰੀ ਨੇ। ਫਿਲਹਾਲ ਮੌਸਮ ਬਹੁਤ ਜ਼ਿਆਦਾ ਗਰਮ ਹੈ ਤਾਂ ਅਜਿਹੇ ਦੇ ਵਿੱਚ ਜਿਹੜੇ 5-4 ਦਿਨ ਨੇ ਕਿਤੇ ਨਾ ਕਿਤੇ ਰਾਹਤ ਦੀ ਖਬਰ ਹੈ ਜਿਹੜੀ ਉਹ ਦੇ ਰਹੇ ਨੇ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।